ਬਸ ਪੁੱਛੋ ਨਾ ਜੀ, ਰਾਤ ਅੱਖ ਲੱਗ ਗਈ, ਹੁਣ ਜਾਗ ਆਈ ਹੈ ਤੇ ਭੱਜ ਲਏ। ਮੈਂ ਕਿਹਾ ਚੱਲ ਕੇ ਕੰਮ ਚਲਾਈਏ ਜੀ, ਸੀਜ਼ਨ ਤਾਂ ਗਿਆ ਹੱਥੋਂ।
ਨਹੀਂ, ਇੱਕ ਟਰਾਲੀ ਹੋਈ ਹੈ 68 ਕੁਇੰਟਲ, ਇੱਕ ਹੋਈ ਹੈਗੀ 48। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਆਪਣੀ ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਆਏ ਆ ਖੇਤ, ਖੇਤ ਲੱਗੀ ਹੋਈ ਹੈ ਮਸ਼ੀਨ। ਪਿੱਛੇ ਦੇਖੀ ਜਾਂਦੇ ਹੋ ਕਿੱਧਰ ਕਿੱਧਰ ਗਈ, ਕਿੱਧਰ ਕਿੱਧਰ ਗਈ ਮਸ਼ੀਨ ਹੀ ਗਵਾਚ ਗਈ ਓਏ। ਉਹ ਸੀ, ਉਹ ਪਿੱਛੇ ਲਈ ਜਾਂਦੀ, ਪਿੱਛੇ ਲੱਗੀ ਮਸ਼ੀਨ। ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਦਿਖਾਵਾਂਗੇ ਰੌਣਕ ਮੇਲਾ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਹੁਣ ਆਏ ਹੋ ਜੀ?
ਬਾਈ ਜੀ, ਬਸ ਪੁੱਛੋ ਨਾ ਜੀ, ਰਾਤ ਅੱਖ ਲੱਗ ਗਈ, ਹੁਣ ਜਾਗ ਆਈ ਹੈ ਤੇ ਭੱਜ ਲਏ। ਮੈਂ ਕਿਹਾ ਚੱਲ ਕੇ ਕੰਮ ਚਲਾਈਏ ਜੀ, ਸੀਜ਼ਨ ਤਾਂ ਗਿਆ ਹੱਥੋਂ।
ਨਹੀਂ, ਰਾਤ ਨੂੰ ਅੱਖ ਲੱਗੀ ਤੇ ਚੰਗੀ ਹੁੰਦੀ ਹੈ, ਤੇ ਦਿਨੇ ਲੱਗੀ ਮਾੜੀ ਹੁੰਦੀ ਹੈਗੀ।
ਨਹੀਂ, ਦਿਨੇ ਤਾਂ ਨਹੀਂ ਲੱਗਣ ਦਿੰਦੇ ਬਾਈ ਜੀ।
ਰਾਤ ਨੂੰ ਲੱਗੀ ਤੇ ਚਲੋ।
ਹੋਰ ਹਾਂ, ਬਹੁਤ ਵਧੀਆ ਚੱਲੀ ਜਾਂਦੀ ਬਾਈ ਜੀ।
ਵਧੀਆ ਚੱਲੀ ਜਾਂਦੀ ਹੈ? ਚਲੋ।
ਨਵੇਂ ਕਿਸਾਨ ਨੂੰ ਮਿਲਣਾ ਹੈ ਬਾਈ ਜੀ। ਅੱਜ ਤੋਂ 4-5 ਮਹੀਨੇ ਪਹਿਲਾਂ ਬਾਈ ਜੀ ਦਾ ਝੋਨਾ ਵੱਢ ਕੇ ਗਏ ਸੀ।
ਹਾਂ।
ਤਾਂ ਅੱਜ ਬਾਈ ਜੀ ਨੇ ਫਿਰ ਫੋਨ ਕੀਤਾ, ਕਹਿੰਦਾ ਆਓ ਬਾਈ ਜੀ, ਤੇ ਅੱਜ ਕੁਦਰਤੀ ਨੇੜੇ ਸੀ, ਮੈਂ ਕਿਹਾ ਚਲੋ ਬਾਈ ਜੀ, ਅੱਜ ਸਵੇਰ ਨਾਲ ਤੁਹਾਡਾ ਕੰਡਾ ਕੱਢ ਆਉਂਦੇ।
ਠੀਕ ਹੈ, ਕੋਈ ਨਾ, ਚਲੋ ਫਿਰ ਆਉਣੇ ਅਸੀਂ, ਲੈ ਆਈਏ ਟਰੈਕਟਰ ਲਈ, ਫਿਰ ਕਰਦੇ ਹਾਂ ਗੱਲਬਾਤ। ਮਸ਼ੀਨ ਹੋ ਗਈ ਚਾਲੂ, ਉਹ ਚੱਲੀ ਜਾਂਦੀ ਹੈ। ਤੇ ਇੱਧਰ ਆਪਾਂ ਲੈ ਆਏ ਸੀ ਟਰੈਕਟਰ, ਇਹ ਮੈਂ ਲਿਆ, ਦੂਜਾ ਲਈ ਆਉਂਦਾ ਵਿਜੇ, ਕਿੱਧਰ ਗਿਆ ਦੂਜਾ? ਵਿਜੇ ਲਈ ਆਉਂਦਾ ਪਿੱਛੇ। ਬਾਕੀ ਅੱਜ ਦੇਖਦੇ ਆ ਜਿਹੜੇ ਕਹੀ ਜਾਂਦੇ 80 ਮਣ ਹੋ ਗਈ ਸਾਡੀ, 70 ਮਣ ਹੋ ਗਈ ਸਾਡੀ, 95 ਮਣ ਹੋ ਗਈ ਸਾਡੀ, 90 ਮਣ ਹੋ ਗਈ। ਹੁਣ ਸਾਡੀ ਕਿੰਨੇ ਮਣ ਹੁੰਦੀ ਹੈ? ਤੇ ਸਾਡੇ ਬੰਦਿਆਂ ਨੇ ਨਾ ਮਸ਼ੀਨ ਨੇ ਹਾਰਨ ਮਾਰਤਾ, ਡਰਾਲਾ ਲਾਇਆ ਨਹੀਂ ਅਜੇ। ਕਾਲੇ ਮੂਰੇ ਟੋਏ।
ਸਮਾਨ ਬਾਹਲਾ ਖਾਧਾ ਅੱਜ ਲੱਗਦਾ।
ਬਾਹਲਾ ਖਾ ਗਏ, ਬਾਹਲਾ ਖਾ ਗਏ, ਬਾਹਲਾ ਹੀ ਖਾ ਗਏ। ਬਾਹਲਾ ਨੇੜੇ ਤੇ ਨਹੀਂ ਲਾਤੀ ਤੂੰ?
ਪਿੱਛੇ ਕਰਨ ਵਾਲੀ ਆ ਟਰਾਲੀ। ਆ ਲੈ।
ਪਰਮਾਤਮਾ ਦੀ ਕਿਰਪਾ ਨਾਲ ਪਹਿਲਾ ਹਾਰਨ ਮਾਰਤਾ ਕਰਮਾਂ ਵਾਲੀ ਨੇ। ਦੇਖਿਓ ਤਾਂ ਨਾ ਉਡਾ ਦੀਂ ਉਹ ਚ। ਚੱਲ ਸਹੀ ਆ। ਵਰਤੋਂ ਗੋੜ ਆ, ਕਣਕਾਂ ਦੇ ਰਾਈਆਂ ਪਈਆਂ ਲਗਭਗ। ਵਰਤਾ ਹੋਇਆ ਕਿਵੇਂ ਉੱਡਦਾ। ਕੁੰਡ ਮੁੜੇ ਪਿਆ ਸਾਰੀਆਂ ਦੇ। ਮਾਰਤਾ, ਪਾ ਮਾਰਤੀ, ਪਾ ਮਾਰਤੀ। ਗੇਜੀ ਦੀ ਮਸ਼ੀਨ ਆ ਤੇ ਵਾਢੀ ਪੂਰੀ ਵਧੀਆ ਹੈ। ਉਹ ਕਣਕ ਡਿੱਗੀ ਵੀ ਹੈ ਤੇ ਕਾਟਰ ਜਮਾਂ ਰੱਖੀ ਬੈਠੇ ਹੇਠਾਂ ਪਤੰਦਰ ਦੇ, ਜਮਾਂ ਥੱਲੇ ਪਿਆ ਕਾਟਰ। ਤੇ ਪਿੱਛੇ ਦੇ ਹੋਇਆ ਗੇੜਾ ਲੰਘ ਗਿਆ ਨਾ, ਫੇਰ ਦੇਵਾਂ ਤੁਹਾਨੂੰ ਪਿੱਛੋਂ ਰਗੜ ਕੇ ਬੋਕਰੀ ਮਾਰੀ ਤੁਰਿਆ ਹੁੰਦਾ ਪਿੱਛੋਂ। ਤੀਜਾ ਸਾਲ ਹੋ ਗਿਆ ਇਹਨਾਂ ਤੋਂ ਹੀ ਵਢਾਉਣੇ ਆ ਪਾਏ ਗੇੜੇ।
ਕਣਕ ਆ ਖੜੀ ਐ, ਆ ਵਿੱਚੋਂ ਵਿੱਚੋਂ ਦੌਗੀਆਂ ਡਿੱਗੀਆਂ ਪਈਆਂ, ਜਿੱਥੇ ਡਿੱਗੀ ਵੀ ਐ, ਦਮੀ ਚੱਕ ਦਿੰਦਾ ਐ। ਤੇ ਸਾਈਡਾਂ ਤੇ ਅਸੀਂ ਨਹੀਂ ਕਦੇ ਦਾਤੀ ਚੱਕੀ। ਆਏ ਪਈਆਂ, ਜਿਵੇਂ ਨਾਈ ਨਹੀਂ ਮਾਰ ਦਿੰਦਾ, ਉਸ ਤਰ੍ਹਾਂ ਮਾਰ ਦਿੰਦਾ, ਕੱਢ ਦਿੰਦਾ ਖੱਤ, ਉਵੇਂ ਕੱਢੇ ਪਾ ਦੇਖ ਇਹਦਾ ਕੁਛ ਚੱਟਿਆ ਪਿਆ ਵਾਹਣ ਐ, ਦਾਤੀ ਚੱਕਣ ਦੀ ਲੋੜ ਨਹੀਂ। ਸੰਦੀਪ ਨੂੰ ਤਾਂ ਬਹਾਤਾ ਹੀ, ਬਹਿ ਜਾ ਆਰਾਮ ਨਾਲ, ਬੈਠਾ ਰਹਿ ਮੇਜ਼ ਤੇ। ਦਾਣੇ ਪਾਉਣੇ ਟਰਾਲੀਆਂ ਚੋਂ ਪਵਾ ਲਾਂਗੇ। ਕਿਵੇਂ ਦੇਖ ਪੈਂਦਾ ਕੜਾਕਾ? ਕਰ ਚੈੱਕ, ਕੱਛਾ ਨਾ ਪੜਵਾ ਲਈਂ ਭਾਵੇਂ। ਉਹ ਰੋਟੀ ਰੂਟੀ ਖਾ ਕੇ ਤੇ ਚਾਹ ਪੀ ਕੇ ਤੇ ਇੱਕ ਟਰੈਕਟਰ ਤੋਰਤਾ। ਇਹਦੇ 'ਚ ਟਾਪੇ ਪਿਆ ਤਿੰਨ, ਨੰਬਰ ਦਾ ਭਰ ਕੇ ਟਰਾਲੀ ਤੋਰਤੀ, ਇਹਦੇ 'ਚ ਟਾਪੇ ਪਿਆ ਤਿੰਨ ਤੇ ਗੇੜੇ ਰਹਿ ਗਏ ਤਿੰਨ ਚਾਰ ਗੇੜੇ। ਕਿੱਲਾ ਕੁ ਥਾਂ ਦਾ ਹੋਊ ਮਸਾਂ ਮੈਨੂੰ ਲੱਗਦਾ। ਲੱਗ ਜੂ ਦਾ ਕੀ ਝਾੜ ਨਿਕਲਦਾ। ਤੇ ਆਪਣੇ ਤੁਸੀਂ ਰੀਲਾਂ ਨੂੰ ਬੜਾ ਦੇਈ ਜਾਂਦੇ ਹੋ ਪਿਆਰ। ਤੇ ਅੱਜ ਦੀ ਵੀਡੀਓ ਇਹ ਮੈਂ ਘੱਟੋ ਘੱਟ ਮੈਨੂੰ ਲੱਗਦਾ 15-20 ਦਿਨ ਹੋ ਗਏ ਕੋਈ ਵੀਡੀਓ ਨਹੀਂ ਪਾਈ ਸੀ। ਕਾਫੀ ਦਿਨਾਂ ਬਾਅਦ ਵੀਡੀਓ ਪਾ ਰਿਹਾ ਮੈਂ ਅੱਜ। ਤੇ ਵੀਡੀਓ ਸਾਰੀ ਦੇਖ ਕੇ ਜਾਇਓ, ਜੇ ਵਧੀਆ ਲੱਗਦੀ ਹੈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਣਕ ਗਈ ਵੱਢੀ ਤੇ ਗੇੜਾ ਆਪਾਂ ਲਾ ਕੇ ਆਉਣੇ ਆ ਦਾਣਾ ਮੰਡੀ 'ਚ। ਚੱਲਦੇ ਆ। ਦਾਣਾ ਮੰਡੀ ਪਹੁੰਚ ਗਏ ਤੇ ਟਰਾਲੀ ਦਿੱਤੀ ਲਾਹਤੀ ਸੀ ਆਪਾਂ ਤੇ ਹੁਣ ਖਾਲੀ ਦਾ ਕਰਾਉਣਾ ਕੰਡਾ। ਇੱਕ ਵਾਰੀ ਭਰੀ ਦਾ ਕੰਡਾ ਕਰਾ ਕੇ ਲਾਹਤਾ ਸੀਗਾ ਤੇ ਹੁਣ ਖਾਲੀ ਦਾ ਕੰਡਾ ਕਰਾ ਕੇ ਤੇ ਫੇਰ ਆਪਾਂ ਚੱਲਾਂਗੇ ਘਰ ਨੂੰ। ਕਣਕ ਦਾ ਕੰਡਾ ਕਰਾ ਕੇ ਆ ਗਏ ਤੇ ਇੱਕ ਟਰਾਲੀ ਹੋਈ ਹੈ 68 ਕੁਇੰਟਲ, ਇੱਕ ਹੋਈ ਹੈਗੀ 48 ਤੇ ਵਾਹਣ ਹੈ 4 ਕਿੱਲਿਆਂ ਤੋਂ ਥੋੜ੍ਹਾ ਜਿਹਾ ਉੱਤੇ ਹੈ, 4.5 ਲਾ ਲਓ, 4.5 ਹੈ। ਤੇ ਜੇ ਕਿਸੇ ਨੂੰ ਹਜੇ ਵੀ ਹੈਗਾ ਵੀ ਨਹੀਂ ਯਕੀਨ ਆਉਂਦਾ ਤਾਂ ਥੱਲੇ ਕਮੈਂਟ ਕਰ ਦਿਓ ਤੇ ਮੈਂ ਫੋਟੋ ਉਹਨੂੰ ਪਰਚੀ ਦੀ ਫੋਟੋ ਸੈਂਡ ਕਰ ਦਿਓ। ਇਹਦੇ 'ਚ ਮੈਨੂੰ ਲਾਉਣ ਦਾ ਹਿਸਾਬ ਕਿਤਾਬ ਨਹੀਂ, ਨਹੀਂ ਮੈਂ ਇਹਦੇ ਸਕਰੀਨ ਤੇ ਲਾ ਦਿੰਦਾ।